ਤੁਹਾਡੀ ਸਾਰਿਆਂ ਦੀ ਫਰਮਾਇਸ਼ ਤੇ ਇੱਕ ਹੋਰ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚੇ ਹਾਂ ਜੀ। ਜਿਹੜੇ ਜਿਹੜੇ ਏਰੀਆ ਚੋਂ ਜਿਹੜੀ ਜਿਹੜੀ ਗੱਡੀ ਵਾਸਤੇ ਤੁਸੀਂ ਕਹਿੰਦੇ ਸੀਗੇ, ਆਪਾਂ ਲੈ ਕੇ ਪਹੁੰਚੇ ਹਾਂ। ਵਧੀਆ ਰੇਟ, ਵਧੀਆ ਸੋਹਣੀਆਂ ਗੱਡੀਆਂ ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, 94659 29488। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕੁਝ ਵੀ ਹੈ ਜੀ, ਨੰਬਰ ਤੁਹਾਨੂੰ ਮੈਂ ਦੇ ਹੀ ਦਿੱਤਾ। ਗੱਡੀ ਮੋਟਰਸਾਈਕਲ ਤੋਂ ਇਲਾਵਾ ਕੋਈ ਵੀ ਐਡ ਕਰਵਾਉਣੀ ਹੈ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫ੍ਰੀ ਚ ਆਪਾਂ ਐਡ ਤੁਹਾਡੀ ਲਗਾ ਦਾਂਗੇ ਜੀ। ਪਹਿਲੀ ਗੱਡੀ ਆਪਣੇ ਕੋਲੇ ਆਲਟੋ ਮਾਲਕ ਨੇ ਭੇਜੀ ਆ, 2011 ਮਾਡਲ, ਗਿੱਦੜਬਾਹਾ ਮਾਲਕ ਦਾ ਏਰੀਆ ਸੀ। 80-85 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਗਿੱਦੜਬਾਹਾ ਮਾਲਕ ਦਾ ਏਰੀਆ, ਘਰੇ ਗੱਡੀ ਖੜੀ ਆ, ਮਾਲਕ ਦੀ ਪਰਸਨਲ ਗੱਡੀ ਹੈ ਜੀ। ਬਾਕੀ ਰੰਗ ਰੁੰਗ ਤੁਸੀਂ ਆਪ ਹੀ ਚੈੱਕ ਕਰ ਲਓ ਜੀ ਤੇ ਸਾਰਾ ਕੁਝ ਮਾਲਕ ਤੁਹਾਨੂੰ ਫੋਨ ਤੇ ਦੱਸ ਦੇਣਗੇ ਤੇ ਨੰਬਰ ਵਗੈਰਾ ਤੁਹਾਨੂੰ ਸਾਰਾ ਕੁਝ ਆਪਾਂ ਤੁਹਾਨੂੰ ਕਨਫਰਮ ਕਰਵਾ ਦਾਂਗੇ। ਗੱਲਬਾਤ ਆਪਾਂ ਕੱਲੀ ਕੱਲੀ ਕਰਾਂਗੇ ਜੀ। ਅੰਦਰ ਬਾਹਰੋਂ ਸਾਰਾ ਕੁਝ ਤੁਸੀਂ ਚੈੱਕ ਕਰ ਰਹੇ ਹੋ। ਮਾਲਕ ਨੇ ਕਿਹਾ ਸਰਵਿਸ ਤੋਂ ਲੈ ਕੇ ਹਰ ਕੰਮ ਮਾਲਕ ਨੇ ਕਰਵਾ ਰੱਖਿਆ ਸੀ। ਇੰਜਨ ਗੇਅਰ ਦੀ ਫੁੱਲ ਗਾਰੰਟੀ ਹੈ। ਕੋਈ ਕਿਸੇ ਪਾਸੋਂ ਨਾ ਗੱਡੀ ਕੰਮ ਭਾਲਦੀ ਆ, ਨਾ ਕੋਈ 1 ਰੁਪਿਆ ਗੱਡੀ ਤੇ ਲੱਗਣ ਵਾਲਾ ਹੈਗਾ ਸੀ। ਬਾਕੀ ਚਾਰੇ ਪਾਸੋਂ ਤੁਸੀਂ ਦੇਖ ਰਹੇ ਹੋ। ਜੇ ਕਿਸੇ ਨੂੰ ਪਸੰਦ ਆਉਂਦੀ ਹੈ ਤਾਂ ਮਾਲਕ ਦੇ ਘਰੇ ਜਾਓ ਜੀ, ਜਾ ਕੇ ਦੇਖੋ, ਚਲਾ ਕੇ ਦੇਖੋ ਤੇ ਪਸੰਦ ਆਵੇ ਤਾਂ ਖਰੀਦ ਕੇ ਲਿਆਇਓ। ਮਾਲਕ ਦਾ ਨੰਬਰ 80546 39804। ਸੈਕਿੰਡ ਗੱਡੀ ਆਪਾਂ i20 ਆਸਥਾ ਟੌਪ ਮਾਡਲ ਲੈ ਕੇ ਪਹੁੰਚੇ ਹਾਂ ਜੀ। 6 ਏਅਰਬੈਗਸ ਮਾਡਲ ਗੱਡੀ ਹੈ ਜੀ। ਬਹੁਤ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਜਮਾਂ ਨਵੀਂ ਕੰਡੀਸ਼ਨ ਹੈ, ਮਾਡਲ 2015 ਜੀ ਤੇ ਮਲੋਟ ਗੱਡੀ ਆਪਾਂ ਨੂੰ ਮਿਲ ਜੂਗੀ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਮਲੋਟ ਖੜੀ ਹੈ ਤੇ ਮਾਲਕ ਨੇ ਕਿਹਾ ਵੀ ਗੱਡੀ ਕੁੱਲ 92,000 ਚੱਲੀ ਹੋਈ ਹੈ ਤੇ ਗੱਡੀ ਫਸਟ ਓਨਰ ਹੈ ਜੀ, ਨਵੇਂ ਟਾਇਰਾਂ 'ਚ। 4.5 ਲੱਖ ਰੁਪਈਆ ਓਨਰ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਮਾਲਕ ਕਹਿੰਦੇ ਨੇ ਵੀ ਰੇਟ ਹੋ ਜਾਊਗਾ, ਕੋਈ ਚੱਕਰ ਵਾਲੀ ਗੱਲ ਹੈ ਨਹੀਂ। ਜਾ ਕੇ ਤੁਸੀਂ ਦੇਖੋਗੇ, ਤੁਹਾਨੂੰ ਗੱਡੀ ਪਸੰਦ ਆਊਗੀ ਜੀ। ਚਲਾ ਕੇ ਦੇਖ ਲਓ, ਸਟਾਰਟ ਕਰਕੇ ਦੇਖ ਲਓ, ਇੰਜਨ ਗੇਅਰ ਚੈੱਕ ਕਰ ਲਓ ਜੀ, ਸਾਰਾ ਕੁਝ ਤੁਸੀਂ ਚੈੱਕ ਕਰ ਲਓ। ਵਧੀਆ ਮਿਊਜ਼ਿਕ ਸਿਸਟਮ ਹੈ ਜੀ, LCD ਵਗੈਰਾ ਅੰਦਰ ਲੱਗੀ ਹੋਈ ਹੈ ਤੇ ਬਾਕੀ ਤੁਸੀਂ ਸਾਰਾ ਕੁਝ ਫੋਟੋਆਂ 'ਚ ਦੇਖ ਹੀ ਲਿਆ ਜੀ। ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਮਾਲਕ ਦੇ ਘਰੇ ਜਾ ਕੇ ਦੇਖੋ। ਮਾਲਕ ਦਾ ਮੋਬਾਈਲ ਨੰਬਰ 9517406565। ਕੋਈ ਵੀ ਗੱਲ ਕਰਨੀ ਹੋਈ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਆਪ ਕਰ ਲਿਓ ਜੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, 94659 29488। ਤੁਹਾਡੇ ਕੋਲੇ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਕਿਸੇ ਵੀ ਏਰੀਆ 'ਚ ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਬਿਲਕੁਲ ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਵੀ ਲਗਾ ਦਾਂਗੇ। ਐਟੀਓਸ ਗੱਡੀ ਦੀ ਗੱਲ ਕਰਦੇ ਹਾਂ ਆਪਾਂ। 14 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। 4,40,000 ਰੁਪਇਆ ਮਾਲਕ ਵੱਲੋਂ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ। ਬਾਬਾ ਬਕਾਲਾ ਮਾਲਕ ਦਾ ਏਰੀਆ ਸੀ। ਨਵੇਂ ਟਾਇਰਾਂ 'ਚ ਗੱਡੀ ਹੈ, ਟਾਇਰਾਂ 'ਚ ਅਲਾਈ ਲੱਗੇ ਹੋਏ ਨੇ ਸਿਲਵਰ ਰੰਗ ਦੇ ਵਿੱਚ ਮਾਲਕ ਨੇ ਗੱਡੀ ਆਪਣੇ ਕੋਲੇ ਭੇਜੀ ਹੈ। ਜਾ ਕੇ ਕਿਸੇ ਨੇ ਦੇਖਣੀ ਹੈ, ਕੋਈ ਦੇਖਣ ਦਾ ਚਾਹਵਾਨ ਹੈਗਾ, ਮਾਲਕ ਦੀ ਪਰਸਨਲ ਗੱਡੀ ਹੈ, ਘਰੇ ਖੜੀ ਹੈ, ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ, ਰੇਟ ਵੀ ਤੁਹਾਨੂੰ ਪਸੰਦ ਆਊਗਾ। 440 ਮਾਲਕ ਨੇ ਡਿਮਾਂਡ ਕੀਤੀ ਹੈ, 14 ਮਾਡਲ ਹੈ, ਅੰਦਰੋਂ ਬਿਲਕੁਲ ਨਵੀਂ ਹੈ ਜੀ, ਬਾਹਰੋਂ ਵੀ ਤੁਸੀਂ ਚੈੱਕ ਕਰ ਰਹੇ ਹੋ। ਇੰਜਣ ਗੇਅਰ ਤੋਂ ਲੈ ਕੇ ਹਰ ਪਾਸਿਓਂ ਆਪਾਂ ਨੂੰ ਗੱਡੀ ਦੀ ਫੁੱਲ ਗਾਰੰਟੀ ਮਿਲੂਗੀ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਗੱਡੀ ਪਸੰਦ ਆਊਗੀ। ਬਾਬਾ ਬਕਾਲਾ ਮਾਲਕ ਦਾ ਏਰੀਆ ਜੀ, 440 ਮਾਲਕ ਨੇ ਡਿਮਾਂਡ ਰੱਖੀ ਆ। ਬਾਕੀ ਤੁਸੀਂ ਜਾ ਕੇ ਦੇਖੋਗੇ ਤੁਹਾਨੂੰ ਪਸੰਦ ਆਊਗੀ, ਆਪ ਤੁਸੀਂ ਚਲਾ ਕੇ ਦੇਖ ਲਿਓ, ਟਰਾਈ ਲੈ ਲਿਓ ਤੇ ਫੁੱਲ ਤਸੱਲੀ ਤੁਸੀਂ ਆਪ ਜਾ ਕੇ ਕਰ ਲਿਓ। ਬਾਕੀ ਪਹਿਲਾਂ ਇੱਕ ਵਾਰੀ ਗੱਲ ਮਾਲਕ ਨਾਲ ਜ਼ਰੂਰ ਕਰ ਲਿਓ, ਕੋਈ ਵੀ ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਤੇ ਜਾ ਕੇ ਕੋਈ ਦੇਖਣ ਦਾ ਚਾਹਵਾਨ ਹੈ ਪਹਿਲਾਂ ਇੱਕ ਵਾਰੀ ਫੋਨ ਕਰਕੇ ਪੁੱਛ ਲਿਓ, ਮਾਲਕ ਨੂੰ ਟਾਈਮ ਦੇ ਦਿਓ ਤੇ ਉਹ ਤੋਂ ਬਾਅਦ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦਾ ਮੋਬਾਈਲ ਨੰਬਰ 9779814397। ਗੱਲ ਕਰਾਂਗੇ ਜੀ ਆਪਾਂ ਹੁਣ ਪੋਲੋ ਗੱਡੀ ਦੀ। ਬਹੁਤ ਸੋਹਣੀ ਗੱਡੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ ਜੀ। ਪੋਲੋ ਗੱਡੀ ਹੈ, ਕੰਡੀਸ਼ਨ ਚੈੱਕ ਕਰੋ ਪਹਿਲਾਂ ਤਾਂ। ਗੱਡੀ ਦਾ ਰੰਗ ਚਿੱਟਾ ਹੈਗਾ, ਮਾਡਲ 2012 ਮਿਲੂਗਾ ਜੀ ਆਪਾਂ ਨੂੰ ਤੇ ਕੰਡੀਸ਼ਨ ਆਲ ਓਕੇ ਆ। ਮਾਲਕ ਦਾ ਏਰੀਆ ਮਲੇਰਕੋਟਲਾ ਜੀ। ਡਿਮਾਂਡ 1.25 ਮਾਲਕ ਨੇ ਕਹੀ ਆ ਤੇ ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ, ਮੌਕੇ ਤੇ ਘਾਟਾ ਵਾਧਾ ਕੀਤਾ ਜਾਊਗਾ। ਜੇ ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ ਤਾਂ ਮਾਲਕ ਦੇ ਘਰੇ ਗੱਡੀ ਖੜੀ ਆ ਜੀ, ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਸਟਾਰਟ ਕਰਕੇ ਦੇਖਣੀ ਹੈ ਸਟਾਰਟ ਕਰਕੇ ਦੇਖ ਸਕਦੇ ਹੋ, ਕਿਸੇ ਨੇ ਚਲਾ ਕੇ ਦੇਖਣੀ ਹੋਵੇ ਚਲਾ ਕੇ ਦੇਖ ਲਓ। ਮਲੇਰਕੋਟਲਾ ਮਾਲਕ ਦਾ ਏਰੀਆ। ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਜੀ। ਇੰਜਣ ਗੇਅਰ ਤੋਂ ਲੈ ਕੇ ਅੰਦਰ ਬਾਹਰੋਂ ਹਰ ਤਰ੍ਹਾਂ ਦੀ ਆਪਾਂ ਨੂੰ ਫੁੱਲ ਗਾਰੰਟੀ ਮਿਲੂਗੀ। ਬਾਕੀ ਤੁਸੀਂ ਜਾ ਕੇ ਦੇਖੋਗੇ ਮਾਲਕ ਦੇ ਘਰੇ ਤੇ ਤੁਹਾਨੂੰ ਗੱਡੀ ਪਸੰਦ ਆਊਗੀ। ਬਾਕੀ ਬੰਪਰ ਬੂੰਪਰ ਚੈੱਕ ਕਰ ਲਓ। ਅੰਦਰੋਂ ਜੇ ਗੱਲ ਕਰੀਏ ਤਾਂ ਟੱਚ ਸਕਰੀਨ ਲੱਗੀ ਹੋਈ ਹੈ, ਬਾਹਰੋਂ ਕੰਡੀਸ਼ਨ ਆਲ ਓਕੇ ਜੀ, ਅੰਦਰੋਂ ਵਧੀਆ, ਇੰਟੀਰੀਅਰ ਐਕਸਟੀਰੀਅਰ ਸਾਰਾ ਕੁਝ ਆਪਾਂ ਨੂੰ ਵਧੀਆ ਮਿਲੂਗਾ ਤੇ 75-80 ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਤੇ ਓਨਰ ਬਾਈ ਦਾ ਜਿਹੜਾ ਮੋਬਾਈਲ ਨੰਬਰ ਹੈ ਤੁਹਾਨੂੰ ਮੈਂ ਸਕਰੀਨ ਤੇ ਦੇ ਵੀ ਰੱਖਿਆ ਜੀ, ਗੱਲ ਕਰ ਲਿਓ ਪੂਰੀ ਦੀ ਪੂਰੀ ਜਾਣਕਾਰੀ। ਤੇ ਮੋਬਾਈਲ ਨੰਬਰ ਸਕਰੀਨ ਤੇ ਆਈ ਗਿਆ 90565 41018, ਗੱਲ ਕਰ ਸਕਦੇ ਹੋ ਤੁਸੀਂ ਆਪ ਹੀ ਜਿਹੜੀ ਵੀ ਕਰਨੀ ਹੋਈ। ਹੋਂਡਾ ਸਿਟੀ ਗੱਡੀ ਦੀ ਆਪਾਂ ਹੁਣ ਗੱਲ ਕਰਾਂਗੇ ਜੀ। ਹੋਂਡਾ ਦੀ ਸਿਟੀ 10 ਮਾਡਲ ਲੈ ਕੇ ਪਹੁੰਚੇ ਹਾਂ ਜੀ ਤੇ ਮਾਲਕ ਕਹਿੰਦੇ ਨੇ ਵੀ NOC ਅਸੀਂ ਕਟਵਾ ਕੇ ਦੇ ਦਾਂਗੇ, ਜਿੱਥੋਂ ਦੀ ਮਰਜ਼ੀ ਆਖੋਗੇ, ਤੇ ਮਾਲਕ ਕਹਿੰਦੇ ਨੇ NOC ਦਾ ਖਰਚਾ ਸਾਡਾ ਹੋਊਗਾ। ਡਿਮਾਂਡ ਦੀ ਗੱਲ ਕਰੀਏ 1,35,000 ਰੁਪਏ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਗੱਡੀ ਸੋਹਣੀ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਬਰਨਾਲੇ ਗੱਡੀ ਮਾਲਕ ਦੇ ਘਰੇ ਖੜੀ ਹੈ। 1.35 ਦੇ ਵਿੱਚੋਂ ਘਾਟਾ ਵਾਧਾ ਕੀਤਾ ਜਾਊਗਾ। ਮਾਲਕ ਕਹਿੰਦੇ ਨੇ ਜਿਹਨੂੰ ਵੀ ਗੱਡੀ ਪਸੰਦ ਆਉਂਦੀ ਹੈ ਘਰੇ ਆ ਜਾਓ, ਇੱਕ ਵਾਰੀ ਚਲਾ ਕੇ ਦੇਖ ਲਿਓ ਤੇ ਪਹਿਲਾਂ ਚੈੱਕ ਕਰੋ ਗੱਡੀ ਨੂੰ, ਇੰਜਨ ਗੇਅਰ ਚੈੱਕ ਕਰੋ ਜੀ, ਸਾਰਾ ਕੁਝ ਆਪਦੀ ਤਸੱਲੀ ਕਰਕੇ ਉਹ ਤੋਂ ਬਾਅਦ ਰੇਟ ਬਹਿ ਕੇ ਕਰ ਲਾਂਗੇ। ਰੇਟ ਇੱਕ ਵਾਰੀ ਤਾਂ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ, ਡਿਮਾਂਡ ਇਹਨਾਂ ਨੇ ਆਖਿਆ ਕੋਈ ਫਿਕਸ ਰੇਟ ਨਹੀਂ ਹੈਗਾ ਜੀ।
ਤੇ ਓਨਰ ਦਾ ਮੋਬਾਈਲ ਨੰਬਰ 94635 61611। ਕਿਸੇ ਵੀ ਤਰ੍ਹਾਂ ਦੀ ਗੱਲ ਕਰਨੀ ਹੋਈ ਸੀ, ਗੱਲਬਾਤ ਤੁਸੀਂ ਆਪ ਹੀ ਕਰ ਲਿਓ ਜੀ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ, ਚਲਦੀ ਚਲਦੀ ਵੀਡੀਓ 'ਚ ਮੈਨੂੰ ਕਮੈਂਟ ਕਰਕੇ ਦੱਸੋ ਜੀ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ ਤੁਹਾਨੂੰ, ਤਾਂ ਆਪਣੀ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਥੱਲੇ ਤੁਹਾਨੂੰ ਇੱਕ ਲਾਈਕ ਦਾ ਬਟਨ ਮਿਲੂਗਾ, ਜ਼ਰੂਰ ਦੱਬ ਦਿਓ। ਅੱਗੇ ਆਪਦੇ WhatsApp ਦੇ ਗਰੁੱਪਾਂ ਦੇ ਵਿੱਚ, Facebook ਤੇ ਜਿੱਥੇ ਵੀ ਤੁਸੀਂ ਸ਼ੇਅਰ ਕਰਨਾ ਚਾਹੁੰਦੇ ਹੋ, ਦੱਬ ਕੇ ਸ਼ੇਅਰ ਕਰ ਦਿਆ ਕਰੋ ਜੀ। ਵੱਧ ਤੋਂ ਵੱਧ ਸਪੋਰਟ ਰੱਖਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਤੁਸੀਂ ਐਡ ਕਰਵਾਉਣੀ ਹੈ ਜੀ, ਘਰ, ਕੋਠੀ, ਮਕਾਨ ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ। ਆਪਣੇ ਚੈਨਲ ਦਾ WhatsApp number ਪੂਰੀ ਵੀਡੀਓ 'ਚ ਉੱਤੇ ਆਪਣਾ ਲਿਖਿਆ ਰਹਿੰਦਾ ਜੀ, 94659 29488। ਭੇਜੋ ਆਪਣੇ ਕੋਲੇ ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। 13/14 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। 4.5 ਲੱਖ ਰੁਪਿਆ ਓਨਰ ਵੱਲੋਂ ਡਿਮਾਂਡ ਹੈ ਜੀ। ਤਲਵੰਡੀ ਸਾਬੋ ਮਾਲਕ ਦਾ ਏਰੀਆ। ਟਾਇਰਾਂ ਦੀ ਕੰਡੀਸ਼ਨ ਆਪਾਂ ਨੂੰ ਅੱਡੋ ਅੱਡ ਮਿਲ ਜੂਗੀ, ਦੋ ਟਾਇਰ 80 ਪੈਸੇ, ਦੋ ਟਾਇਰ 50 ਪੈਸੇ। ਗੱਡੀ ਪੂਰੀ ਵਧੀਆ ਆਪਾਂ ਤੁਹਾਡੇ ਖਾਤਰ ਲੈ ਕੇ ਪਹੁੰਚੇ ਹਾਂ। ਕਾਫੀ ਡਿਮਾਂਡ ਆ ਰਹੀ ਸੀਗੀ, ਤੁਹਾਡੀ ਫਰਮਾਇਸ਼ ਤੇ ਆਪਾਂ ਲੈ ਕੇ ਪਹੁੰਚੇ ਹਾਂ ਜੀ। ਜਾ ਕੇ ਕੋਈ ਦੇਖਣਾ ਚਾਹੁੰਦਾ ਗੱਡੀ ਨੂੰ, ਮਾਲਕ ਦੇ ਘਰੇ ਜਾਓ, ਦੇਖੋ, ਚਲਾ ਕੇ ਦੇਖੋ, ਪਰਖੋ ਤੇ ਉਹ ਤੋਂ ਬਾਅਦ ਡੀਲ ਕਰ ਸਕਦੇ ਹੋ ਮਾਲਕ ਨਾਲ ਗੱਲ ਕਰਕੇ। ਗੱਲ ਕਰਦੇ ਹਾਂ ਆਪਾਂ ਜੈਨ ਗੱਡੀ ਦੀ, 2001 ਮਾਡਲ ਗੱਡੀ ਆਪਾਂ ਲੈ ਕੇ ਪਹੁੰਚੇ ਆ 50,000 ਦੀ ਡਿਮਾਂਡ ਦੇ ਵਿੱਚ। ਰੰਗ ਤੁਸੀਂ ਚੈੱਕ ਕਰ ਲਓ ਜੀ। ਨੰਬਰ ਦੀ ਗੱਲ ਕਰੀਏ, ਗੱਡੀ ਦਾ ਨੰਬਰ ਦਿੱਲੀ ਹੈ ਜੀ, ਦਲ ਸਿੰਘ ਵਾਲਾ ਮਾਲਕ ਦਾ ਏਰੀਆ, ਫਰੀਦਕੋਟ ਲਾਗੇ ਪੈ ਜਾਂਦਾ। ਟਾਇਰ ਆਪਾਂ ਨੂੰ ਵਧੀਆ ਮਿਲ ਜਾਣਗੇ, ਚਲਾਉਣ 'ਚ ਗੱਡੀ ਇੱਕ ਨੰਬਰ ਹੈ ਜੀ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਓਨਰ ਦਾ ਮੋਬਾਈਲ ਨੰਬਰ ਸਕਰੀਨ ਤੇ ਆਪਾਂ ਦੇ ਰੱਖਿਆ ਜੀ। ਮਾਲਕ ਦਾ ਨੰਬਰ ਹੈ 6239532507। ਗੱਲ ਕਰਨੀ ਕਿਸੇ ਵੀ ਤਰ੍ਹਾਂ ਦੀ, ਗੱਲ ਤੁਸੀਂ ਆਪ ਹੀ ਕਰ ਲਿਓ ਜੀ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ, ਵਧੀਆ ਲੱਗੀ ਵੀਡੀਓ, ਮਸ਼ੀਨਰੀ ਪਸੰਦ ਆਈ ਹੈ ਤਾਂ ਵੱਧ ਤੋਂ ਵੱਧ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸਪੋਰਟ ਕਰੋ ਜੀ। ਤੇ ਅਗਲੀ ਵੀਡੀਓ ਵਾਸਤੇ ਕਮੈਂਟ ਜ਼ਰੂਰ ਕਰਿਓ। ਤੇ ਮਿਲਦੇ ਹਾਂ ਜਲਦੀ ਆਪਾਂ। ਕਿਸੇ ਨੇ ਐਡ ਕਰਵਾਉਣੀ ਹੈ ਜੀ, ਆਪਣੇ ਕੋਲੇ ਭੇਜੋ ਵੀਡੀਓ, ਜਾਣਕਾਰੀ, ਫੋਟੋਆਂ, ਫ੍ਰੀ ਚ ਆਪਾਂ ਐਡ ਲਗਾ ਦਾਂਗੇ ਜੀ। ਤੇ ਹੁਣ ਦਿਓ ਜੀ ਮੈਨੂੰ ਇਜਾਜ਼ਤ।